ਦੋਸਤੋ, ਕਿਸੇ ਸ਼ਾਂਤ ਜਗ੍ਹਾ ਤੇ ਬੈਠ ਕੇ ਅੱਖਾਂ ਬੰਦ ਕਰਕੇ ਇੱਕ ਇੱਕ ਲਫ਼ਜ਼ ਧਿਆਨ ਦੇ ਨਾਲ ਸੁਣੋ, ਬਹੁਤ ਸਕੂਨ ਮਿਲੇਗਾ। ਜੋ ਮਿਲ ਜਾਂਦਾ ਏ ਉਹ ਆਮ ਹੋ ਜਾਂਦਾ ਏ, ਖਾਸ ਉਹੀ ਹੈ ਜੋ ਕਾਸ਼ ਹੈ। ਬੇਵਜ੍ਹਾ ਹਸਰਤਾਂ ਨਾ ਪਾਲੋ, ਜੋ ਮਿਲਿਆ ਏ ਖੁਦਾ ਵੱਲੋਂ ਉਹਨੂੰ ਸੰਭਾਲੋ। ਜਿਉਣਾ ਤੇ ਜਿੱਤਣਾ ਉਦੋਂ ਆਸਾਨ ਹੋਵੇਗਾ ਜਦੋਂ ਤੁਹਾਨੂੰ ਖੁਦ ਦੀ ਕਾਬਲੀਅਤ ਤੇ ਭਰੋਸਾ ਹੋ ਜਾਵੇਗਾ। ਬਹੁਤ ਸੰਭਲ ਕੇ ਚੱਲਣਾ ਪੈਂਦਾ ਹੈ ਸੰਬੰਧਾਂ ਦੀ ਬਾਰਿਸ਼ ਵਿੱਚ, ਕਿਉਂਕਿ ਇਸ ਦਾ ਰੇਨਕੋਟ ਬਾਜ਼ਾਰ ਵਿੱਚੋਂ ਕਿਤੇ ਨਹੀਂ ਮਿਲਦਾ। ਆਨੰਦ ਉੱਥੇ ਨਹੀਂ ਜਿੱਥੇ ਧਨ ਮਿਲੇ, ਆਨੰਦ ਉੱਥੇ ਹੈ ਜਿੱਥੇ ਮਨ ਮਿਲੇ। ਸੰਸਾਰ 'ਚ ਸੂਈ ਬਣ ਕੇ ਰਹੋ, ਕੈਂਚੀ ਨਹੀਂ, ਕਿਉਂਕਿ ਸੂਈ ਦੋ ਨੂੰ ਇੱਕ ਕਰ ਦਿੰਦੀ ਹੈ ਤੇ ਕੈਂਚੀ ਇੱਕ ਨੂੰ ਦੋ ਕਰ ਦਿੰਦੀ ਹੈ। ਕਹਿਣ ਦਾ ਅਰਥ ਹੈ ਕਿ ਸਭ ਨੂੰ ਜੋੜੋ, ਤੋੜੋ ਨਾ, ਕਿਉਂਕਿ ਮਿੱਤਰਤਾ ਤੇ ਰਿਸ਼ਤੇਦਾਰੀ ਸਨਮਾਨ ਦੀ ਨਹੀਂ, ਭਾਵਨਾ ਦੀ ਭੁੱਖੀ ਹੁੰਦੀ ਹੈ। ਜ਼ਿੰਦਗੀ ਜਿੰਨੀ ਘੱਟ ਸਮਝ ਆਵੇ, ਉਨੀ ਹੀ ਜ਼ਿਆਦਾ ਹਸੀਨ ਹੁੰਦੀ ਹੈ। ਵੱਡੇ ਆਦਮੀ ਨਾਲੋਂ ਛੋਟੇਪਣ ਦਾ ਆਨੰਦ ਵੱਖਰਾ ਹੁੰਦਾ ਹੈ, ਕਿਉਂਕਿ ਸਮੁੰਦਰ 'ਚ ਮਿਲਣ ਤੋਂ ਪਹਿਲਾਂ ਹਰ ਨਦੀ ਦਾ ਪਾਣੀ ਮਿੱਠਾ ਹੁੰਦਾ ਹੈ। ਜੇਕਰ ਕਿਸੇ ਤੋਂ ਕੋਈ ਗਲਤੀ ਹੁੰਦੀ ਹੈ ਤੇ ਉਸ ਦੀ ਉਸ ਗਲਤੀ ਲਈ ਤੁਸੀਂ ਉਸ ਨੂੰ ਮਾਫ ਨਾ ਕਰਕੇ ਦਰਵਾਜ਼ਾ ਬੰਦ ਕਰ ਲਵੋਗੇ, ਤਾਂ ਯਾਦ ਰੱਖਿਓ, ਸੱਚ ਤਾਂ ਬਾਹਰ ਹੀ ਰਹਿ ਜਾਵੇਗਾ। ਇੱਕ ਚਾਹਤ ਹੁੰਦੀ ਹੈ ਆਪਣਿਆਂ ਦੇ ਨਾਲ ਜੀਣ ਦੀ, ਨਹੀਂ ਤਾਂ ਪਤਾ ਤਾਂ ਸਾਨੂੰ ਵੀ ਹੈ ਕਿ ਮਰਨਾ ਤਾਂ ਇਕੱਲਿਆਂ ਨਹੀਂ ਹੈ। ਨਾ ਕਰ ਮੁਸਾਫਰ ਨਸੀਬ ਆਪਣੇ ਤੇ ਐਨੇ ਗਿਲੇ, ਜਦੋਂ ਖੁਦਾ ਰਾਜ਼ੀ ਹੁੰਦਾ ਹੈ ਤਾਂ ਹਰ ਇੱਕ ਚੀਜ਼ ਮਿਲ ਜਾਂਦੀ ਹੈ। ਸਹਾਇਤਾ ਤੋਂ ਜ਼ਰੂਰੀ ਹੈ ਸਾਥ, ਉਹ ਵੀ ਨਿਰਸਵਾਰਥ। ਮੌਕਾ ਸਭ ਨੂੰ ਮਿਲਦਾ ਹੈ, ਸਮਾਂ ਸਭ ਦਾ ਆਉਂਦਾ ਹੈ, ਬਸ ਕੋਈ ਚਾਲ ਚੱਲ ਜਾਂਦਾ ਹੈ ਤੇ ਕੋਈ ਬਰਦਾਸ਼ਤ ਕਰ ਜਾਂਦਾ ਹੈ। ਦੂਰੀਆਂ ਦਾ ਗਮ ਨਹੀਂ ਜੇਕਰ ਦਿਲਾਂ 'ਚ ਫਾਸਲੇ ਨਾ ਹੋਣ, ਤੇ ਨਜ਼ਦੀਕੀਆਂ ਬੇਕਾਰ ਨੇ ਜੇਕਰ ਦਿਲਾਂ 'ਚ ਜਗ੍ਹਾ ਨਾ ਹੋਵੇ। ਵਗਦੇ ਪਾਣੀ ਵਰਗੇ ਰਹੋ, ਕਚਰਾ ਆਪਣੇ ਆਪ ਕਿਨਾਰੇ ਤੇ ਹੋ ਜਾਵੇਗਾ। ਸ਼ਖਸੀਅਤ ਦੀ ਵੀ ਆਪਣੀ ਆਵਾਜ਼ ਹੁੰਦੀ ਹੈ, ਜੋ ਕਲਮ ਜਾਂ ਜੀਭ ਦੀ ਵਰਤੋਂ ਕੀਤੇ ਬਿਨਾਂ ਵੀ ਲੋਕਾਂ ਦੀ ਜ਼ਮੀਰ ਨੂੰ ਛੂਹ ਲੈਂਦੀ ਹੈ।
ਬਸ ਮਨ ਸਾਫ਼ ਰੱਖੋ, ਵਕਤ ਤੇ ਦਿਨ ਸਭ ਦੇ ਬਦਲਦੇ ਨੇ। ਪਸੰਦ ਉਸ ਨੂੰ ਕਰੋ ਜੋ ਤੁਹਾਡੇ ਵਿੱਚ ਬਦਲਾਅ ਲਿਆਵੇ, ਨਹੀਂ ਤਾਂ ਪ੍ਰਭਾਵਿਤ ਤਾਂ ਮਦਾਰੀ ਵੀ ਕਰ ਜਾਂਦੇ ਨੇ। ਬੇਕਦਰੇ ਲੋਕਾਂ ਨਾਲ ਹਮੇਸ਼ਾ ਉਹਨਾਂ ਵਰਗੀ ਹੀ ਕਰੋ। ਜੇ ਪਿਆਰ ਕਰਨਾ ਹੈ ਤਾਂ ਸਬਰ ਕਰਨ ਵਾਲੇ ਇਨਸਾਨ ਨਾਲ ਕਰੋ। ਪਰਮਾਤਮਾ ਨੂੰ ਆਖਰੀ ਉਮੀਦ ਨਹੀਂ, ਪਹਿਲਾ ਭਰੋਸਾ ਬਣਾਓ। ਜ਼ਿੰਦਗੀ ਵਿੱਚ ਦੋ ਵਿਅਕਤੀ ਜੀਵਨ ਨੂੰ ਨਵੀਂ ਦਿਸ਼ਾ ਦੇ ਜਾਂਦੇ ਨੇ। ਇੱਕ ਉਹ ਜੋ ਮੌਕਾ ਦਿੰਦੇ ਨੇ ਤੇ ਦੂਸਰੇ ਉਹ ਜੋ ਧੋਖਾ ਦਿੰਦੇ ਨੇ। ਮੰਨਿਆ ਕਿ ਤੁਸੀਂ ਕਿਸੇ ਦੇ ਭਾਗ ਨਹੀਂ ਬਦਲ ਸਕਦੇ, ਪਰ ਚੰਗੀ ਪ੍ਰੇਰਨਾ ਦੇ ਕੇ ਕਿਸੇ ਨਾ ਕਿਸੇ ਨੂੰ ਸੇਧ ਜ਼ਰੂਰ ਦੇ ਸਕਦੇ ਹੋ। ਰੱਬ ਸਹੀ ਵਕਤ ਤੇ ਸਭ ਕੁਝ ਸਹੀ ਕਰ ਦਿੰਦਾ ਹੈ, ਬਸ ਗੱਲ ਤਾਂ ਸਾਰੀ ਸਬਰ ਦੀ ਹੈ। ਕੀ ਪਤਾ ਖੁਦਾ ਦੀ ਕਲਮ ਸ਼ਾਇਦ ਉਸ ਤੋਂ ਬਿਹਤਰ ਆਪਣੇ ਨਸੀਬ 'ਚ ਲਿਖ ਦੇਵੇ ਜਿਸ ਦੀ ਆਸ ਆਪਾਂ ਉਸ ਤੋਂ ਲਾਈ ਬੈਠੇ ਹਾਂ। ਪੂਰੀ ਜ਼ਿੰਦਗੀ ਅਤਰ ਲਗਾ ਕੇ ਮਰ ਜਾਓ, ਪਰ ਫਿਰ ਵੀ ਤੁਹਾਡੀ ਰਾਖ ਵਿੱਚੋਂ ਖੁਸ਼ਬੂ ਨਹੀਂ ਆਵੇਗੀ। ਤਾਂ ਕਿਉਂ ਨਾ ਆਪਣੇ ਇਸ ਜੀਵਨ ਵਿੱਚ ਚੰਗੇ ਕਰਮਾਂ ਦਾ ਅਤਰ ਲਗਾ ਲਈਏ, ਤਾਂ ਕਿ ਮਰਨ ਤੋਂ ਬਾਅਦ ਵੀ ਸਾਡੀ ਰਾਖ ਵਿੱਚੋਂ ਕਰਮਾਂ ਦੀ ਖੁਸ਼ਬੂ ਆਉਂਦੀ ਰਹੇ। ਉਮੀਦ ਕਰਦਾ ਹਾਂ ਦੋਸਤੋ, ਇਹ ਖੂਬਸੂਰਤ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।